ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਿਲਜੀਤ ਦੁਸਾਂਝ ਦੀ ਗੱਲ ਕਰਨੀ ਹੈ। ਉਹਦੀ ਮੂਵੀ ਆ ਰਹੀ ਹੈ ਸਰਦਾਰ ਜੀ ਤਿੰਨ, ਤੇ ਉਹਦੇ ਵਿੱਚ ਕੋਈ ਪਾਕਿਸਤਾਨ ਦੀ ਐਕਟਰਸ ਹੈਗੀ ਹੈ, ਉਹਦੇ ਕਰਕੇ ਦਿਲਜੀਤ ਦੁਸਾਂਝ ਦਾ ਵਿਰੋਧ ਕੀਤਾ ਜਾ ਰਿਹਾ। ਵਿਰੋਧ ਕੌਣ ਕਰਦਾ? ਜ਼ਿਆਦਾਤਰ ਤੇ ਬਾਲੀਵੁੱਡ, ਤੇ ਪੰਜਾਬ ਦੇ ਵਿੱਚ ਵੀ ਕੋਈ ਬਹੁਤੀ ਮਾਣ ਇੱਜ਼ਤ ਨਹੀਂ ਮਿਲੀ। ਕਿਉਂ? ਕਿਉਂਕਿ ਉਹ ਪੰਜਾਬੀ ਹੈ। ਪਰ ਮੈਂ ਜਿਹੜੀ ਗੱਲ ਕਰਨੀ ਹੈ, ਇਹ ਕਈਆਂ ਦੇ ਹਾਜ਼ਮ ਹੋਣੀ ਨਹੀਂ, ਪਰ ਸੁਣ ਜ਼ਰੂਰ ਲਿਓ ਤੇ ਚੰਗਾ ਲੱਗਿਆ ਤਾਂ ਵੈਰੀ ਗੁੱਡ, ਗੁੱਡ, ਵੰਡਰਫੁਲ ਤੇ ਜਾਂ ਸ਼ਾਬਾਸ਼ ਕਹਿ ਦਿਓ, ਤੇ ਨਹੀਂ ਗਾਲਾਂ ਕੱਢਣੀਆਂ ਹੁੰਦੀਆਂ ਨੇ ਤੇ ਉਹ ਕੋਈ ਰੋਕਦਾ ਨਹੀਂ, ਆਪਣੀ ਮਰਜ਼ੀ ਕਰਿਓ। ਅੱਛਾ, ਇੱਕ ਵਿਆਹ ਹੋਇਆ ਸੀ ਪਿੱਛੇ ਜੇ, ਮੈਰਿਜ ਕਹਾਂ ਤਾਂ ਛੇਤੀ ਸਮਝ ਆ ਜਾਊ। ਕਿਹਦਾ ਸੀ? ਅਡਾਨੀਆਂ ਦੇ, ਅੰਬਾਨੀਆਂ ਦੇ ਮੁੰਡੇ ਦਾ, ਉਹ ਜਿਹੜਾ ਮੋਟਾ ਜਿਹਾ ਸੀਗਾ, ਨਾਂ ਮੈਨੂੰ ਨਹੀਂ ਪਤਾ ਹੁਣ। ਤੇ ਉਹਦੇ ਵਿਆਹ ਤੇ ਦਿਲਜੀਤ ਦੁਸਾਂਝ ਨੂੰ ਕਹਿੰਦੇ ਅੱਠ ਕਰੋੜ ਰੁਪਈਆ ਦੇ ਕੇ ਸੱਦਿਆ ਸੀ ਵੀ ਆਓ ਪੰਜਾਬੀ ਗਾਣੇ ਗਾਓ। ਤੇ ਉਹ ਜਿਹੜੇ ਮੁੰਡੇ ਦਾ ਵਿਆਹ ਸੀ, ਉਹ ਕਹਿੰਦਾ ਦਿਲਜੀਤ ਭਾਜੀ ਵੀਹ ਮਿੰਟ, ਵੀਹ ਮਿੰਟ ਹੋਰ ਗਾਓ। ਉਹ ਕਹਿੰਦਾ ਜੀ ਹੁਕਮ ਕਰੋ, ਅੱਧਾ ਘੰਟਾ। ਤੇ ਉੱਥੇ ਸਭ ਕੁਝ ਹੋਇਆ, ਠੁਮਕੇ ਲਾਏ ਕਰਿਸ਼ਮਾ ਕਪੂਰ ਦੇ ਨਾਲ, ਕਰੀਨਾ ਕਪੂਰ ਦੇ ਨਾਲ। ਹਾਲਾਂਕਿ ਸੈਫ ਅਲੀ ਥੋੜਾ ਜਿਹਾ ਲੋਹਾ ਲੱਕ ਹੋਇਆ ਸੀ ਵੀ ਮੇਰੇ ਘਰ ਵਾਲੀ ਨਾਲ ਤੂੰ ਨੱਚ ਕਿੱਦਾਂ ਰਿਹਾ, ਹੁੰਦਾ ਅੰਦਰੋਂ ਅੰਦਰੀ। ਤੇ ਸਾਰਾ ਕੁਝ ਜਰ ਲਿਆ ਅਗਲਿਆਂ ਨੇ ਵੀ ਕੋਈ ਨਹੀਂ, ਅਮੀਰਾਂ ਦਾ ਵਿਆਹ ਹੈ ਤੇ ਨਾਲ ਹੀ ਚੋਜ ਅਮੀਰਾਂ ਦੇ ਚਮਚਿਆਂ ਨਾਲ ਪੀਣ ਸ਼ਰਾਬਾਂ, ਇਹ ਚੱਲਦਾ ਹੁੰਦਾ ਜੀ। ਪਰ ਮੈਂ ਉਸ ਵਕਤ ਇੱਕ ਵੀਡੀਓ ਪਾਈ ਸੀ ਵੀ ਅਗਲੇ ਨੇ ਪਾ ਕੇ ਫੁੱਲੀਆਂ ਬਾਂਦਰ ਨਚਾਇਆ, ਤੇ ਕਈਆਂ ਨੂੰ ਮਿਰਚਾਂ ਲੱਗੀਆਂ ਸੀ ਕਿ ਤੁਸੀਂ ਦਿਲਜੀਤ ਦੇ ਵਿਰੋਧ ਵਿੱਚੋਂ। ਮੈਂ ਵਿਰੋਧ ਵਿੱਚ ਨਹੀਂ ਜੀ। ਜਿਹੜੇ ਦੇਸ਼ ਭਗਤ ਨੇ ਨਾ, ਹਾਲਾਂਕਿ ਮੈਂ ਵੀ ਦੇਸ਼ ਦਾ ਬਾਸ਼ਿੰਦਾ, ਮੈਂ ਵੀ ਆਪਣੇ ਦੇਸ਼ ਦੇ ਨਾਲ ਗਦਾਰੀ ਨਹੀਂ ਕਰ ਸਕਦਾ, ਮੈਂ ਵੀ ਦੇਸ਼ ਦਾ ਭਗਤ ਹਾਂ ਜਾਂ ਦੇਸ਼ ਭਗਤ ਹਾਂ, ਮੈਨੂੰ ਵੀ ਇਦਾਂ ਹੀ ਕਹਿਣਾ, ਤੁਸੀਂ ਕਹਿਣਾ ਵੀ ਚਾਹੀਦਾ। ਉਹ ਬਰਦਾਸ਼ਤ ਕਿਉਂ ਨਹੀਂ ਕਰ ਰਹੇ? ਕਿਉਂਕਿ ਅਗਲੇ ਕਹਿੰਦੇ ਨੇ ਵੀ ਪਾਕਿਸਤਾਨ ਦੇ ਨਾਲ ਸਾਡੀ ਤਾਂ ਜੰਗ ਛਿੜ ਗਈ ਸੀ, ਤੁਸੀਂ ਪਾਕਿਸਤਾਨੀ ਐਕਟਰਸ ਨੂੰ ਕਿਵੇਂ ਫਿਲਮ ਦੇ ਵਿੱਚ ਲੈ ਲਿਆ? ਹਾਲਾਂਕਿ ਦਿਲਜੀਤ ਦੁਸਾਂਝ ਇੱਕ ਐਕਟਰ ਹੈ, ਉਹਦਾ ਇੱਕ ਕਿਰਦਾਰ ਹੈ, ਉਹਨੂੰ ਕਿੰਨੇ ਪੈਸੇ ਦਿੱਤੇ ਹੋਣਗੇ? ਪੰਜ ਕਰੋੜ, ਦਸ ਕਰੋੜ, ਪੰਦਰਾਂ ਕਰੋੜ, ਵੀਹ ਕਰੋੜ, ਇਦੋਂ ਵੱਧ ਨਹੀਂ ਦਿੱਤਾ ਹੋਣਾ। ਫਿਲਮ ਤੇ ਲੱਗੇ ਤਾਂ ਬਹੁਤ ਹੋਣੇ ਆ। ਔਰ ਫਿਲਮ ਤੇ ਪੈਸੇ ਪ੍ਰੋਡਿਊਸਰ ਲਾਉਂਦਾ, ਡਾਇਰੈਕਸ਼ਨ ਕਿਹਦੀ ਹੁੰਦੀ ਹੈ? ਡਾਇਰੈਕਟਰ ਦੀ। ਤੇ ਲਿਖੀ ਕਿਹਨੇ ਹੁੰਦੀ ਹੈ? ਐਕਟਰ ਦੀ, ਸੌਰੀ ਰਾਈਟਰ ਦੀ। ਤੇ ਹੁਣ ਸਭ ਤੋਂ ਵੱਡਾ ਰੋਲ ਜਿਹੜਾ ਕਾਸਟਿੰਗ ਦਾ ਹੁੰਦਾ, ਉਹ ਜ਼ਿਆਦਾ ਤੌਰ ਤੇ ਡਾਇਰੈਕਟਰ ਦਾ ਤੇ ਪ੍ਰੋਡਿਊਸਰ ਦਾ ਹੁੰਦਾ। ਦਿਲਜੀਤ ਨੂੰ ਫਿਲਮ ਦੇ ਪ੍ਰੋਡਿਊਸਰ ਨੇ ਲਿਆ, ਡਾਇਰੈਕਟਰ ਨੇ ਲਿਆ, ਇਦਾਂ ਹੀ ਪਾਕਿਸਤਾਨ ਦੀ ਐਕਟਰ ਐਕਟਰਸ ਨੂੰ ਲੈ ਲਿਆ। ਹੁਣ ਦਿਲਜੀਤ ਦਾ ਇਹਦੇ ਵਿੱਚ ਕੋਈ ਰੋਲ ਹੀ ਹੈ ਨਹੀਂ ਸੀ। ਜਾਂ ਤਾਂ ਉਹਦਾ ਆਪਣਾ ਪ੍ਰੋਡਕਸ਼ਨ ਹਾਊਸ ਹੋਵੇ ਵੀ ਉਹਨੇ ਆਪਣੇ ਪ੍ਰੋਡਕਸ਼ਨ ਹਾਊਸ ਦੇ ਵਿੱਚ ਫਿਲਮ ਰਿਲੀਜ਼ ਕੀਤੀ ਹੈ, ਬਣਾਈ ਹੈ। ਹੁਣ ਜਿਹੜਾ ਵਿਰੋਧ ਹੋ ਰਿਹਾ ਹੈ, ਉਹਨਾਂ ਲੋਕਾਂ ਦੀ ਗੱਲ ਕਰਨੀ ਵੀ ਇਹ ਪੰਜਾਬ ਦੇ ਉਹੀ ਪੰਜਾਬੀ ਲੋਕ ਜਿਹੜੇ ਕਹਿੰਦੇ ਪੰਜਾਬੀ ਆ ਗਏ ਓਏ, ਛਾ ਗਏ ਓਏ, ਜਿਹੜੇ ਦੋ ਕੁ ਮਹੀਨੇ ਪਹਿਲਾਂ ਖੰਡ ਪਾਉਂਦੇ ਸੀ, ਫੁੱਲਾਂ ਦੀ ਵਰਖਾ ਕਰਦੇ ਸੀ, ਅੱਜ ਕਹਿੰਦੇ ਦਿਲਜੀਤ ਦੁਸਾਂਝ ਗਦਾਰ ਹੈ, ਅੱਜ ਦੇਸ਼ ਧਰੋਹੀ ਹੈ, ਪਤਾ ਨਹੀਂ ਕਿਹੋ ਸ਼ਬਦ ਵਰਤੇ ਜਾ ਰਹੇ ਨੇ। ਜਿਹੜਾ ਉਹਦੇ ਹੱਕ ਵਿੱਚ ਆਉਂਦਾ, ਤੁਹਾਨੂੰ ਪਤਾ ਹੈ ਜਸਵੀਰ ਜੱਸੀ ਤੇ ਦਿੱਲੀ ਵਿੱਚ ਐਫ ਆਈ ਆਰ ਦਰਜ ਹੋ ਗਈ, ਕਹਿੰਦੇ ਤੁਸੀਂ ਦਿਲਜੀਤ ਦੇ ਹੱਕ ਵਿੱਚ ਕਿਉਂ ਬੋਲੇ? ਹੁਣ ਅੰਦਾਜ਼ਾ ਤੁਸੀਂ ਲਾਓ ਵੀ ਜਿਨ੍ਹਾਂ ਨੇ ਤੁਹਾਨੂੰ ਬਾਂਦਰ ਬਣਾ ਕੇ ਨਚਾਇਆ ਵੱਡੇ ਵਿਆਹ ਦੇ ਵਿੱਚ, ਤੇ ਕੀ ਤੁਹਾਨੂੰ ਉਹਨਾਂ ਨੇ ਇਨਵਾਈਟ ਕੀਤਾ ਸੀ ਜਾਂ ਤੁਹਾਨੂੰ ਕੇਵਲ ਜਲੀਲ ਕਰਨ ਵਾਸਤੇ ਸੱਦਿਆ ਸੀ? ਇਹ ਅੰਦਾਜ਼ਾ ਲਾਓਗੇ। ਤੇ ਸਾਡੇ ਜਿਹੜੇ ਪੰਜਾਬ ਦੇ ਕੁਝ ਚੌਧਰੀ ਹੁੰਦੇ ਨੇ ਨਾ, ਇਹ ਫਿਰ ਜਦੋਂ ਇਹਨਾਂ ਨੂੰ ਬੋਲਣ ਦਾ ਮੌਕਾ ਮਿਲ ਜੇ, ਮੀਡੀਆ ਵਿਕਾਊ ਹੁੰਦਾ, ਮਾਈਕ ਥੁੰਨ ਦੇਣਗੇ ਮੂੰਹ ਦੇ ਵਿੱਚ, ਹਾਂਜੀ ਦਿਲਜੀਤ ਬਾਰੇ ਕੀ ਖਿਆਲ ਹੈ? ਦਿਲਜੀਤ ਤਾਂ ਜੀ ਦੇਸ਼ ਧਰੋਹੀ ਹੈ, ਉਹ ਪਾਕਿਸਤਾਨ ਦੇ ਨਾਲ ਕੁੜੀ ਨਾਲ ਫਿਲਮਾਂ ਬਣਾਉਂਦਾ ਹੈ। ਹਾਲੇ ਤਾਂ ਇਹ ਨਹੀਂ ਕਿਹਾ ਵੀ ਉਹਦੇ ਨਾਲ ਸੰਬੰਧ ਹੋਣਗੇ, ਹਾਲੇ ਤਾਂ ਬਹੁਤ ਕੁਝ ਕਹਿਣਾ ਸੀ ਇਹਨਾਂ ਨੇ, ਪਰ ਸ਼ਰਮ ਜਿਹੀ ਆਉਂਦੀ ਹੈ ਵੀ ਸਿਰ ਤੇ ਪੱਗ ਬੰਨ੍ਹੀ ਹੈ। ਜੇ ਇਦਾਂ ਕਹਿਣ ਤੇ ਫਿਰ ਕਹਿਣਗੇ ਦਸਤਾਰ ਦੀ ਬੇਅਦਬੀ ਕਰਤੀ, ਉਹ ਸਿੱਖ ਸੀ। ਅੱਛਾ, ਇੱਕ ਸ਼ਬਦ ਹੋਰ ਹੈ ਇਹਨਾਂ ਕੋਲੇ, ਟਰਬਨ, ਕਿੱਡੇ ਲੈਵਲ ਤੇ ਲੈ ਕੇ ਗਿਆ ਉਹ ਬੰਦਾ, ਫਿਰ ਇਹ ਵੀ ਕਹਿਣਾ ਸੀ। ਪਰ ਮੈਂ ਜਿਹੜੀ ਗੱਲ ਕੀਤੀ ਹੈ ਨਾ, ਇਹਦੀ ਸਮਝ ਉਹਨਾਂ ਨੂੰ ਆਉਣੀ ਹੈ ਜਿਨ੍ਹਾਂ ਕੋਲੇ ਮਾੜੀ ਮੋਟੀ ਅਕਲ ਜਾਂ ਖੋਪੜ ਹੋਊਗਾ। ਜਿਨ੍ਹਾਂ ਕੋਲੇ ਨਹੀਂ ਹੋਣਾ, ਉਹਨਾਂ ਦੇ ਪੱਲੇ ਕੁਛ ਨਹੀਂ ਪੈਣਾ, ਨਾ ਕੱਖ ਨਹੀਂ ਪੈਣਾ। ਕੁਛ ਦਾ ਤਾਂ ਫਿਰ ਹੋਰ ਮਤਲਬ ਹੋ ਜਾਂਦਾ, ਕੱਖ ਨਹੀਂ ਪੈਣਾ।
ਪਰ ਅੰਦਾਜ਼ਾ ਲਾਇਓ ਵੀ ਇਹ ਗਾਲਾਂ ਦੇਣ ਵਾਲੇ, ਦੇਸ਼ ਧਰੋਹੀ ਕਹਿਣ ਵਾਲੇ, ਗਦਾਰ ਕਹਿਣ ਵਾਲੇ, ਇਹ ਉਹੀ ਲੋਕ ਨੇ ਜਿਹੜੇ ਦੋ ਕੁ ਮਹੀਨੇ ਪਹਿਲਾਂ ਕਹਿੰਦੇ ਸੀ ਦਿਲਜੀਤ ਦਿਲਜੀਤ ਨੰਬਰ ਵਨ ਪੰਜਾਬ ਦਾ ਐਕਟਰ ਹੈ, ਪੰਜਾਬੀ ਮਾਂ ਬੋਲੀ ਦੀ ਸੇਵਾ ਕਰਦਾ ਹੈ। ਆ ਇੱਕ ਬੀਬੀ ਕਹਿੰਦੀ, ਪਤਾ ਨਹੀਂ ਜੇ ਕੀ ਨਾਂ ਹੁਣ ਮੇਰੇ ਚੇਤੇ ਨਹੀਂ ਆਉਂਦਾ, ਉਹ ਕਹਿੰਦੀ ਦਿਲਜੀਤ ਤਾਂ ਜੀ ਜਦੋਂ ਸ਼ੂਟਿੰਗ ਤੇ ਹੁੰਦਾ ਉਦੋਂ ਇੱਕ ਪਾਸੇ ਬਹਿ ਕੇ ਵਾਹਿਗੁਰੂ ਵਾਹਿਗੁਰੂ ਕਰਦਾ ਹੁੰਦਾ, ਤੇ ਇੱਕ ਕਹਿੰਦਾ ਮਾਲਾ ਫੜੀ ਹੁੰਦੀ ਹੈ। ਅੱਜ ਮੈਂ ਗੁਲਾਬ ਸਿੱਧੂ ਨਹੀਂ ਫੁਕਰਾ, ਨਾਲੇ ਗੱਪ ਮਾਰੀ ਜਾਂਦਾ ਨਾਲੇ ਮਾਲਾ ਫੇਰੀ ਜਾਂਦਾ। ਸੁਣਿਆ ਹੋਣਾ ਤੁਸੀਂ, ਸਾਡੀ ਜ਼ਮੀਨ ਵਿਕ ਗਈ ਸੀ ਬਾਈ, ਅਸੀਂ ਬਾਈ ਉੱਥੇ ਚੱਲੇ ਬਾਈ, ਜਿੰਨੀਆਂ ਫੁਕਰੀਆਂ ਬੰਦੇ, ਜਿਵੇਂ ਤੁਸੀਂ ਜੀ ਖਾਨ ਸੁਣੇ, ਕਹਿੰਦਾ ਨੱਬੇ ਲੱਖ ਦਾ ਕਰਜ਼ਾ ਸੀ ਮੇਰੇ ਤੇ, ਉਹ ਲਾਹਿਆ। ਤੇ ਦੀਵਾਲੀ ਵੇਲੇ ਕਹਿੰਦਾ ਬਾਪੂ ਦਸ ਰੁਪਏ ਦਿੰਦਾ ਸੀ ਪਟਾਕੇ ਚਲਾਉਣ ਨੂੰ। ਇਹਨਾਂ ਦੀ ਔਕਾਤ ਦਾ ਪਤਾ ਲੱਗ ਜਾਂਦਾ ਵੀ ਨੱਬੇ ਲੱਖ ਕਰਜ਼ਾ ਫਿਰ ਕਾਹਤੇ ਚੜ੍ਹ ਕੇ ਜਦੋਂ ਦਸ ਰੁਪਏ ਮਿਲਦੇ ਸੀ ਦੀਵਾਲੀ ਤੇ ਪਟਾਕੇ ਚਲਾਉਣ। ਉਮਰ ਕਿੰਨੀ ਕੁ ਹੋ ਗਈ? ਸੱਤਰ ਸਾਲ ਦਾ ਹੋ ਗਿਆ। ਜਿੰਨੀਆਂ ਵੀ ਜੁੱਤੀਆਂ ਹੋਣ ਟੁੱਟੀਆਂ ਭੱਜੀਆਂ ਸਾਰੀਆਂ ਇਕੱਠੀਆਂ ਕਰਕੇ, ਜਿਵੇਂ ਬਾਂਦਰ ਕਿੱਲਾ ਨਹੀਂ ਖੇਡਦੇ ਹੁੰਦੇ ਸੀ, ਜਿਹੜਾ ਫਸ ਜਾਂਦਾ ਸੀ ਉਹਦੇ ਪੈਂਦੀਆਂ ਹੁੰਦੀਆਂ ਸੀ, ਇਦਾਂ ਪੈਣਾ ਦੇ ਫਿਰ ਨਹੀਂ ਅਕਲ ਟਿਕਾਣੀ ਹੁੰਦੀ ਹੈ। ਅੱਛਾ, ਹੁਣ ਜਿਹੜੀ ਮੈਂ ਗੱਲ ਕੀਤੀ ਹੈ ਨਾ ਦਿਲਜੀਤ ਦੁਸਾਂਝ ਦੀ, ਤੇ ਮੈਨੂੰ ਵੀ ਕਹਿਣਗੇ ਵੀ ਤੂੰ ਹੱਕ ਵਿੱਚ ਹੈ। ਹਾਂਜੀ ਬਿਲਕੁਲ ਜੀ, ਇਹ ਮੇਰੀ ਫਿਤਰਤ ਹੈ। ਜਿੱਥੇ ਬੰਦਾ ਗਲਤ ਹੋਊ ਉੱਥੇ ਉਹਨੂੰ ਗਲਤ ਕਵਾਂਗੇ, ਜਿੱਥੇ ਸਹੀ ਹੋਊ ਉਹਨੂੰ ਸਹੀ ਕਵਾਂਗੇ। ਇੱਥੇ ਦਿਲਜੀਤ ਦੁਸਾਂਝ ਦਾ ਇੱਕ ਪਰਸੈਂਟ ਵੀ ਕੋਈ ਕਸੂਰ ਨਹੀਂ ਹੈਗਾ, ਕਿਉਂਕਿ ਉਹ ਐਕਟਰ ਹੈ। ਕਾਸਟਿੰਗ ਕਿਹਨੇ ਕੀਤੀ ਹੈ, ਪ੍ਰੋਡਿਊਸਰ ਕੌਣ ਹੈ, ਐਕਟਰ ਦਿਲਜੀਤ ਹੈ ਤੇ ਡਾਇਰੈਕਟਰ ਕੌਣ ਹੈ, ਰਾਈਟਰ ਕੌਣ ਹੈ, ਇਹ ਉਹਨਾਂ ਤੋਂ ਪੁੱਛੋ। ਦਿਲਜੀਤ ਨੂੰ ਚੈੱਕ ਕੱਢ ਕੇ ਦਿੱਤਾ ਹੈ ਪੰਜ ਕਰੋੜ ਦਾ, ਦਸ ਕਰੋੜ ਦਾ, ਵੀਹ ਕਰੋੜ, ਜਿੰਨੇ ਵੀ ਲਏ ਉਹਨੇ, ਉਹਦਾ ਕੋਈ ਰੋਲ ਹੀ ਹੈ ਨਹੀਂ। ਤੇ ਤੁਸੀਂ ਜਿਹੜਾ ਤੁਹਾਡਾ ਕਿਰਦਾਰ ਹੁੰਦਾ ਅੱਖਾਂ ਬੰਦ ਕਰਕੇ, ਤੁਸੀਂ ਉਹ ਲੋਕ ਹੋ, ਮੈਨੂੰ ਇਹ ਗੱਲ ਕਹਿਣੀ ਪਊ, ਜਦੋਂ ਤੁਹਾਨੂੰ ਗਾਉਂ ਹੁੰਦਾ ਨਾ, ਤੁਸੀਂ ਉਹਦੇ ਗਧੇ ਨੂੰ ਵੀ ਬਾਪੂ ਕਹਿੰਦੇ ਹੋ, ਤੇ ਜਦੋਂ ਗਾਉਂ ਨਿਕਲ ਜੇ ਫਿਰ ਤੁਸੀਂ ਆਪਣੇ ਬਾਪੂ ਨੂੰ ਵੀ ਗਧਾ ਕਹਿ ਦਿੰਦੇ ਹੋ। ਇਹ ਲੱਛਣ ਨੇ ਤੁਹਾਡੇ। ਤੇ ਇਹ ਤੋਂ ਵੱਧ ਕੁਝ ਨਾ ਬੋਲਾਂ ਤਾਂ ਚੰਗਾ ਰਹੂ। ਪਰ ਦਿਲਜੀਤ ਦੁਸਾਂਝ ਦੇ ਹੱਕ ਵਿੱਚ ਖੜ੍ਹੇ ਹਾਂ, ਉਹ ਸਹੀ ਹੈ, ਉਹਦਾ ਕੋਈ ਕਸੂਰ ਨਹੀਂ। ਤੁਸੀਂ ਜੋ ਮਰਜ਼ੀ ਕਰੋ, ਤੁਸੀਂ ਉਹ ਲੋਕ ਹੋ, ਤੁਸੀਂ ਤੱਕੜੀ ਦੇਖਣੀ ਹੁੰਦੀ ਹੈ ਵੀ ਪਾਲੜਾ ਕਿੱਧਰਲਾ ਭਾਰੀ ਹੈ, ਤੁਸੀਂ ਉੱਧਰ ਬੈਠਣਾ ਹੁੰਦਾ। ਤੇ ਅਸੀਂ ਕੌਣ? ਅਸੀਂ ਕਦੇ ਭੀੜ 'ਚ ਖੜ੍ਹ ਕੇ ਭੀੜ ਦਾ ਸਹਾਰਾ ਲੈਣ ਵਾਲੇ ਨਹੀਂ, ਇਹ ਤਾਂ ਇਕੱਲੇ ਚੱਲਦੇ ਹਾਂ।
ਜਿਹਦਾ ਜੀ ਕਰਦਾ ਹੁੰਦਾ ਪਿੱਛੇ ਤੁਰ ਪੈਂਦਾ, ਜਿਹੜਾ ਛਿੱਤਰਾਂ ਤੋਂ ਡਰਦਾ ਹੁੰਦਾ ਉਹ ਪਾਸੇ ਹੋ ਜਾਂਦਾ। ਅਸੀਂ ਉਹ ਲੋਕ ਹਾਂ। ਤੇ ਆਪਣੀ ਔਕਾਤ ਜਿਹਨੇ ਦਿਖਾਉਣੀ ਆ ਦਿਖਾਓ, ਤੁਹਾਨੂੰ ਖੁੱਲ੍ਹੀ ਛੁੱਟੀ ਹੈ। ਪਰ ਚੇਤੇ ਰੱਖ ਲਿਓ ਵੀ ਦੋ ਕੁ ਮਹੀਨੇ ਪਹਿਲਾਂ ਦਿਲਜੀਤ ਨੂੰ ਕੀ ਕਹਿੰਦੇ ਸੀ, ਅੱਜ ਕੀ ਕਹਿੰਦੇ ਹੋ, ਇਹ ਚੇਤੇ ਰੱਖ ਲਿਓ। ਮੈਂ ਵੀਡੀਓ ਪਾਈ ਸੀ, ਮੈਂ ਕਿਹਾ ਮੋਦੀ ਸਾਹਿਬ ਨੂੰ ਮਿਲੇ ਨੇ, ਕਹਿੰਦੇ ਤੈਂ ਕੀ ਲੈਣਾ, ਮੈਂ ਤਾਂ ਕੁਛ ਵੀ ਨਹੀਂ ਲੈਣਾ, ਅਸੀਂ ਕੁਛ ਨਹੀਂ ਲੈਣਾ ਕਿਸੇ ਤੋਂ, ਤੁਸੀਂ ਬਹੁਤ ਕੁਝ ਲੈਣਾ। ਕਈਆਂ ਦੇ ਪੇਜ ਚੱਲ ਜਾਣਗੇ, ਕਈਆਂ ਨੂੰ ਸ਼ਾਬਾਸ਼ੀ ਮਿਲ ਜੂ, ਕਈਆਂ ਨੂੰ ਮਾੜਾ ਮੋਟਾ ਕਿਸੇ ਹੋਰ ਫਿਲਮ ਵਿੱਚ ਕੰਮ ਮਿਲੂ। ਲੈ ਪਾਕਿਸਤਾਨੀ ਕਹਿੰਦੇ ਅਸੀਂ ਦਿਲਜੀਤ ਦੇ ਹੱਕ ਵਿੱਚ ਹਾਂ, ਤੇ ਹੁਣ ਸੋਧਾ ਲਾਉਣ ਵਾਲੇ ਉਧਰ ਨੂੰ ਹੋ ਜਾਓ, ਦੁਬਾਰਾ ਜੰਗ ਸ਼ੁਰੂ ਕਰ ਲਓ ਵੀ ਤੁਸੀਂ ਕਿਉਂ ਕਿਹਾ। ਜੇ ਤੁਹਾਡੇ ਕਾਲਜੇ ਦੇ ਵਿੱਚ ਠੰਡ ਪੈ ਜੂ ਤਾਂ ਉਧਰ ਨੂੰ ਹੋ ਜਾਓ। ਦਿਲਜੀਤ ਤਾਂ ਇਹ ਕਹਿ ਦੂ ਕੱਲ੍ਹ ਨੂੰ ਵੀ ਮੈਂ ਪੰਜਾਬੀ ਐਕਟਰ ਸੌਰੀ ਪਾਕਿਸਤਾਨੀ ਐਕਟਰ ਦੇ ਨਾਲ ਕੰਮ ਨਹੀਂ ਕਰੂੰਗਾ, ਕੋਈ ਗੱਲ ਨਹੀਂ। ਪਰ ਤੁਸੀਂ ਜਿਹੜੇ ਬੋਲ ਬੋਲ ਦਿੱਤੇ ਨਾ, ਪੁਲਾਂ ਥੱਲੋਂ ਪਾਣੀ ਲੰਘ ਜੇ ਤੇ ਕਮਾਨ ਵਿੱਚੋਂ ਤੀਰ ਨਿਕਲ ਜੇ ਤੇ ਆਹ ਜ਼ਬਾਨ ਵਿੱਚੋਂ ਬੋਲ ਨਿਕਲ ਜਾਣ, ਇਹ ਵਾਪਸ ਨਹੀਂ ਆਉਂਦੇ ਹੁੰਦੇ। ਇੰਨੀ ਗੱਲ ਚੇਤੇ ਰੱਖ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।